ਇਹ ਤਾਂ ਬੰਨਿਆ ਪਿਆ ਜਮਾਂ ਹੀ ਨੂੜੀ ਫਿਰਦੇ ਹੋ। ਇਹ ਤਾਂ ਉਹੀ ਆ ਬੰਦਾ, ਇਹ ਤਾਂ ਸਾਡੇ ਕੋਲ ਠੀਕ ਹੋ ਕੇ ਗਿਆ ਜਮਾਂ, ਮੁੜ ਕੇ ਆਈ ਨਹੀਂ ਤੁਸੀਂ ਕਦੇ।
ਸਾਡੀ ਬਸ ਮਾਂ ਮਰ ਗਈ, ਫਿਰ ਬਸ ਪਾਣੀ ਪੂਣੀ ਆ ਗਿਆ ਹੜ ਮੁੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਰੋਆਣਾ ਪਿੰਡ ਆ ਜੀ, ਜ਼ਿਲ੍ਹਾ ਕਪੂਰਥਲਾ। ਤੁਸੀਂ ਇਹ ਮੰਜਾ ਦੇਖ ਰਹੇ ਹੋ ਜਿਹੜਾ ਨਾ ਥੱਲੇ ਉਤਰ ਰਿਹਾ, ਇਹ ਰੱਸਿਆਂ ਨਾਲ ਨੂੜਿਆ ਹੋਇਆ, ਕੋਈ ਜਿੰਨ ਭੂਤ ਨਹੀਂ ਹੈਗਾ, ਇਹ ਬੰਦਾ ਹੀ ਆ। ਆ ਲੱਤਾਂ ਤੁਸੀਂ ਦੇਖੋ ਜਿਵੇਂ ਕੋਈ ਜਿੰਨ ਬੰਨਿਆ ਹੁੰਦਾ ਨਾ, ਆ ਦੇਖੋ ਕਿਵੇਂ ਕੋਈ ਜਾਨਵਰ ਬੰਨਿਆ ਹੁੰਦਾ, ਏਦਾਂ ਬੰਨ ਕੇ ਲਿਆਇਆ ਬਾਈ ਹੁਣੀ, ਕਿਉਂਕਿ ਇਹਨੇ ਹਾਲਾਤ ਹੀ ਏਦਾਂ ਦੇ ਪੈਦਾ ਕਰਤੇ। ਕੀ ਕਰਦਾ ਸੀ ਇਹ?
ਬਸ ਐਵੇਂ ਜ਼ਿਮੀਂਦਾਰਾਂ ਦੇ ਕੰਮ ਕੁੰਮ ਤੇ ਜਾਂਦਾ।
ਦਿਹਾੜੀ ਕਰਦਾ ਹਨਾ, ਬਾਹੀ ਖੇਤੀਬਾੜੀ ਦਾ ਕੰਮ ਕਰਦਾ ਤੇ ਅੰਨੀ ਜਾਨ ਆ ਵਿੱਚ।
ਹਾਂ, ਦਿਹਾੜੀ ਪੱਟਾ।
ਪਰ ਇੱਥੇ ਗਲਤੀ ਅਸੀਂ ਪਰਿਵਾਰ ਦੀ ਵੀ ਕਹਾਂਗੇ ਸੌ ਪਰਸੈਂਟ ਆ। ਜਦੋਂ ਇਹ ਵੀਹ ਸੌ ਬਾਈ ਚ ਲੈ ਕੇ ਆਏ ਸੀ ਨਾ, ਸੱਤ ਇਹ ਲੈ ਕੇ ਇਕੱਤੀ ਸੱਤ ਵੀਹ ਸੌ ਬਾਈ, ਅੱਜ ਬਾਈ ਸੱਤ ਵੀਹ ਸੌ ਪੱਚੀ ਆ, ਅੱਜ ਬਾਈ ਸੱਤ ਵੀਹ ਸੌ ਪੱਚੀ ਆ, ਤਿੰਨ ਸਾਲ ਹੋ ਜਾਣੇ ਆ ਆ ਪੰਜ ਸੱਤ ਦਿਨਾਂ ਨੂੰ ਪੂਰੇ, ਜਦੋਂ ਇੱਥੇ ਲੈ ਕੇ ਆਏ ਸੀ ਬਾਈ ਨੂੰ। ਤੇ ਜਮਾਂ ਠੀਕ ਹੋ ਕੇ ਦਰਬਾਰਾ ਇੱਥੋਂ ਗਿਆ ਸੀ, ਉਦੋਂ ਵੀ ਆਹੀ ਹਾਲਤ 'ਚ ਲਿਆਏ ਸੀ ਇਹ ਬੰਨ ਕੇ। ਉਦੋਂ ਵੀ ਇਹਨੇ ਘਰੇ ਅੱਗ ਲਾਤੀ ਸੀ, ਜਵਾਕਾਂ ਨੂੰ ਮਾਰਨ ਨੂੰ ਪੈਂਦਾ ਸੀ। ਆ ਇਹਦੇ ਬੇਟੇ ਆਏ ਸੀ ਨਾਲ ਦੋਨੇ, ਇੱਕ ਉਹ ਮੁੰਡਾ ਖੜਾ, ਇੱਕ ਆਹ ਮੁੰਡਾ ਖੜਾ, ਬਾਪੂ ਵੀ ਆਏ ਸੀ। ਹਾਂ, ਤੇ ਉਦੋਂ ਵੀ ਆਈ ਭੈਣਾਂ ਵੀ ਆਈਆਂ ਸੀ ਇਹਦੀਆਂ ਨਾਲ। ਤੇ ਉਦੋਂ ਵੀ ਇਹ ਪਰਿਵਾਰ ਰੋਂਦਾ ਪਿੱਟਦਾ ਸੀ ਵੀ ਇਹਨੂੰ ਰੱਖ ਲਓ, ਵੀ ਸਾਨੂੰ ਬਚਾ ਲਓ, ਇਹ ਮਾਰ ਦੂ ਕਿਸੇ ਨੂੰ।
ਹੁਣ ਵੀ ਹਾਲਤ ਬੁਰੀ ਹੋਈ ਹੈ ਸਾਡੀ ਤਾਂ।
ਪਰ ਦੁੱਖ ਇਸ ਗੱਲ ਦਾ ਵੀ ਇਹ ਵੀਰਾ ਠੀਕ ਵੀ ਹੋ ਗਿਆ ਸੀ, ਇਹਦਾ ਇਲਾਜ ਵੀ ਚੱਲ ਪਿਆ ਸੀ। ਇਹ ਇੱਥੋਂ ਦਵਾਈ ਲੈ ਕੇ ਮੁੜ ਕੇ ਚਲੇ ਗਏ, ਇੱਕ ਮਹੀਨੇ ਦੀ ਮੁੜ ਕੇ ਦਵਾਈ ਲੈਣੀ ਨਹੀਂ ਆਏ ਵੀ ਬਸ ਠੀਕ ਹੋ ਗਿਆ ਹੁਣ ਦਰਬਾਰਾ। ਹੁਣ ਦਰਬਾਰਾ ਫੇਰ ਕਿਤੇ ਨਾ ਕਿਤੇ ਜਦੋਂ ਦਿਮਾਗ ਜਿਹਾ ਘੁੰਮਦਾ ਸੀ, ਕਿਉਂਕਿ ਦਿਮਾਗੀ ਪ੍ਰੋਬਲਮ ਆ, ਕੋਈ ਜਾਣ ਕੇ ਨਹੀਂ ਕਰਦਾ ਇਹ। ਆਪਾਂ ਨੂੰ ਐਂ ਲੱਗਦਾ ਰਹਿੰਦਾ ਵੀ ਇਹ ਜਾਣ ਕੇ ਕਰਦਾ ਸ਼ਾਇਦ। ਜਿਵੇਂ ਹੁਣ ਵੀ ਅਸੀਂ ਗੱਡੀ 'ਚ ਉਤਾਰਨ ਲੱਗੇ, ਵੀਰਾ ਕਹਿੰਦਾ ਸੀ ਵੀ ਇਹ ਸੁਣਦਾ ਵਾ ਸਾਰਾ ਕੁਝ, ਮਚਲਾ ਹੋਇਆ ਹੋਇਆ। ਮਸਲਾ ਕੀ ਆ, ਜਿਹੜੀ ਇਹ ਦਿਮਾਗੀ ਬਿਮਾਰੀ ਆ ਨਾ, ਇਹਦੇ ਵਿੱਚ ਮਰੀਜ਼ ਨੂੰ ਐਂ ਲੱਗਦਾ ਹੁੰਦਾ ਵੀ ਮੈਂ ਚਲਾਕੀ ਕਰ ਰਿਹਾ।
ਪਰ ਉਹ ਕਾਹਦੀ ਚਲਾਕੀ ਆ ਜਿਹਦੇ 'ਚ ਇਹਨੂੰ ਇਦਾਂ ਬੰਨਣਾ ਪਵੇ, ਹਨਾ? ਕੌਣ ਚਾਹੁੰਦਾ ਵੀ ਮੇਰੀ ਆਹ ਹਾਲਤ ਬਣੇ ਇਸ ਤਰ੍ਹਾਂ ਦੀ? ਹੁਣ ਜਿਨ੍ਹਾਂ ਦੇ ਘਰੇ ਇਹਨੇ ਹਮਲਾ ਕੀਤਾ ਬਾਈ ਨੇ, ਦਰਬਾਰੇ ਨੇ, ਆਪਦੇ ਚਾਚੇ ਤਾਇਆਂ ਦੇ ਵਿੱਚੋਂ ਹੀ ਚਾਚੀ ਦਾ ਗਲ ਘੁੱਟਤਾ, ਹਸਪਤਾਲ ਪਈ ਆ ਉਹ, ਮਰਨੋਂ ਹੀ ਬਚੀ ਆ। ਤੇ ਉਹਨਾਂ ਨੇ ਗੁੱਸੇ 'ਚ ਆਇਆ ਨੇ ਫਿਰ ਇਹਨੂੰ ਕੁੱਟਿਆ ਬਹੁਤ ਤੇ ਨਾਲੇ ਇਹਦਾ ਮੂੰਹ ਕਾਲਾ ਕਰਤਾ ਤੇ ਮੂੰਹ ਕਾਲਾ ਕਰਕੇ ਇਹਦਾ ਜਲੂਸ ਕੱਢਿਆ। ਕਾਰਨ ਵੀ ਉਹਨਾਂ ਨੂੰ ਐ ਲੱਗਿਆ ਵੀ ਦਰਬਾਰਾ ਨੇ ਜਾਣ ਬੁੱਝ ਕੇ ਕੀਤਾ ਹੈ ਸਭ ਕੁਝ। ਪ੍ਰੋਬਲਮ ਸਾਡੀ ਸੁਸਾਇਟੀ 'ਚ ਇੱਥੇ ਹੀ ਖੜੀ ਆ। ਜੇ ਕੋਈ ਬੰਦਾ ਡਿਪਰੈਸ਼ਨ 'ਚ ਆ, ਜੇ ਕੋਈ ਬੰਦਾ ਅਪਸੈਟ ਆ, ਜੇ ਕੋਈ ਬੰਦਾ ਮੰਦਬੁੱਧੀ ਆ, ਜੇ ਕੋਈ ਕਿਸੇ ਬੰਦੇ ਨੂੰ ਮਤਲਬ ਐਸੀਆਂ ਕੁਝ ਹਰਕਤਾਂ ਹੋ ਰਹੀਆਂ ਜਿਹੜੀਆਂ ਉਹ ਪਹਿਲਾਂ ਨਹੀਂ ਸੀ ਕਰਦਾ, ਤਾਂ ਸਾਨੂੰ ਸਮਝ ਲੈਣਾ ਚਾਹੀਦਾ ਵੀ ਉਹਨੂੰ ਮੈਂਟਲੀ ਸਮੱਸਿਆ ਵਾ, ਉਹਨੂੰ ਇਲਾਜ ਦੀ ਲੋੜ ਆ। ਕੁੱਟ ਕੇ ਠੀਕ ਹੋਣ ਵਾਲੀ ਗੱਲ ਹੋਵੇ ਤਾਂ ਫਿਰ ਬਾਬਿਆਂ ਦੇ ਲਿਜਾ ਲਿਜਾ ਕੇ ਬਥੇਰੇ ਚਿਮਟੇ ਮਰਵਾ ਲਏ ਹੋਣੇ ਇਹਨਾਂ ਨੇ। ਸਭ ਤੋਂ ਪਹਿਲਾਂ ਉੱਥੇ ਹੀ ਜਾਂਦੇ ਆ ਚੌਂਕੀਆਂ ਭਰਨ ਲੋਕ, ਉਹਨਾਂ ਨੇ ਵੀ ਚਿਮਟੇ ਰੱਖੇ, ਉਹ ਵੀ ਸਮਝਦੇ ਆ ਵੀ ਜਿਹੜਾ ਬੰਦਾ ਕੋਈ ਜਾਣ ਕੇ ਕਰਦਾ ਉਹਨਾਂ ਨੂੰ ਐਂ ਲੱਗਦਾ, ਉਹ ਮਾਰ-ਮਾਰ ਚਿਮਟੇ ਦੇਖਦੇ ਆ ਵੀ ਜਿਹੜਾ ਤਾਂ ਕੋਈ ਇੱਕ ਅੱਧਾ ਸੌ ਚ ਹੁੰਦਾ ਜਿਹੜਾ ਜਾਣ ਕੇ ਕਰਦਾ ਹੁੰਦਾ, ਉਹ ਤਾਂ ਪੈਰ ਫੜ ਲੈਂਦਾ ਵੀ ਬਾਬਾ ਗਲਤੀ ਹੋ ਗਈ, ਹੁਣ ਨਹੀਂ ਕਰਦਾ। ਪਰ ਜਿਹੜਾ ਸੱਚੀ ਹੀ ਸਮੱਸਿਆ ਦੇ ਵਿੱਚ ਆ, ਉਹਨੂੰ ਤਾਂ ਪ੍ਰੋਪਰ ਇਲਾਜ ਦੀ ਲੋੜ ਆ ਭਾਈ। ਪਿਛਲੀ ਵਾਰੀ ਵੀ ਇਹ ਬਾਈ ਦੀਆਂ ਏਦਾਂ ਹੀ ਚੁੰਨੀਆਂ ਨਾਲ ਬੰਨੀਆਂ ਹੋਈਆਂ ਲੱਤਾਂ, ਦੁਪੱਟਿਆਂ ਨਾਲ ਬੰਨੇ ਹੋਏ ਹੱਥ ਖੋਲੇ ਸੀ, ਤਾਂ ਫੇਰ ਇਹਦਾ ਇਲਾਜ ਸ਼ੁਰੂ ਹੋਇਆ ਸੀ। ਤੇ ਇਸ ਵਾਰ ਤਾਂ ਬਾਈ ਉਹਨਾਂ ਨੇ ਦੇਖੋ ਦੌਣ ਦਾ ਪੂਰੀ ਦੌਣ ਹੀ ਰੱਸਿਆਂ ਦੀ ਲੱਤ ਤੇ ਲਪੇਟੀ ਪਈ ਆ, ਤੇ ਕਿੰਨਾ ਮਜ਼ਬੂਤੀ ਨਾਲ ਨੇੜਿਆ ਹੋਇਆ ਦਰਬਾਰਾ ਸਿੰਘ ਨੂੰ। ਪਿੰਡ ਭਰਵਾਣਾ ਤੇ ਜ਼ਿਲ੍ਹਾ ਕਪੂਰਥਲਾ। ਚੌਦਾਂ ਪੰਦਰਾਂ ਸਾਲਾਂ ਤੋਂ ਇਹ ਦਿਮਾਗੀ ਪਰੇਸ਼ਾਨ ਆ ਬਾਈ। ਇਹ ਸਾਰਾ ਪਰਿਵਾਰ ਆ ਜਿਹੜਾ ਇੱਥੇ ਟੈਂਪੂ ਦੇ ਵਿੱਚ ਪਾ ਕੇ ਮੰਜੇ ਤੇ ਬੰਨ ਕੇ ਦਰਬਾਰਾ ਸਿੰਘ ਨੂੰ ਇੱਥੇ ਲੈ ਕੇ ਆਇਆ। ਗੱਲ ਫਿਰ ਉਹੀ ਇੱਥੇ ਹੀ ਆ, ਅਵੇਅਰਨੈਸ ਦੀ ਕਮੀ ਆ। ਜਿੰਨਾ ਟਾਈਮ ਅਸੀਂ ਅਵੇਅਰ ਨਹੀਂ ਹੁੰਦੇ ਉਹਨਾਂ ਟਾਈਮ ਕੱਲੀਆਂ ਇੱਥੇ ਗੁਰੂ ਕੇ ਲੰਗਰਾਂ 'ਚੋਂ ਅਸੀਂ ਦਵਾਈਆਂ ਵਰਤਾ ਰਹੇ ਆ, ਉਹ ਵੀ ਖਵਾਉਣ ਦਾ ਕੋਈ ਫਾਇਦਾ ਨਹੀਂ ਜੇ ਉਹਨੂੰ ਲਗਾਤਾਰ ਪ੍ਰੋਪਰ ਟ੍ਰੀਟਮੈਂਟ ਨਹੀਂ ਕਰਾਉਣਾ, ਜੇ ਉਹਦਾ ਕੋਰਸ ਪੂਰਾ ਨਹੀਂ ਕਰਨਾ। ਤਾਂ ਹੁਣ ਵੀ ਅਸੀਂ ਵੀਰੇ ਨੂੰ ਰੱਖ ਲੈਂਦੇ ਆ, ਐਡਮਿਟ ਕਰ ਲੈਂਦੇ ਆ, ਵੀਰਾ ਠੀਕ ਹੋ ਜਾਊਗਾ ਵੀਹਾਂ ਦਿਨਾਂ ਨੂੰ, ਮਹੀਨੇ ਨੂੰ ਦੁਬਾਰਾ ਫੇਰ ਨਾਰਮਲ ਜ਼ਿੰਦਗੀ 'ਚ ਵਾਪਸ ਜਾਊਗਾ। ਤਾਂ ਇਹਨੂੰ ਪ੍ਰੋਪਰ ਟ੍ਰੀਟਮੈਂਟ ਦੀ ਲੋੜ ਆ ਔਰ ਪ੍ਰੋਪਰ ਸੁਸਾਇਟੀ ਦੇ ਵਿੱਚ ਲੋਕਾਂ ਨੂੰ ਸਮਝਣਾ ਪੈਣਾ ਵੀ ਇਹ ਇਹ ਪੇਸ਼ੈਂਟ ਆ, ਇਹਨੂੰ ਉਸੇ ਤਰੀਕੇ ਨਾਲ ਡੀਲ ਕੀਤਾ ਜਾਵੇ।
ਹੁਣ ਇਹਨੇ ਜਦੋਂ ਉਹਦਾ ਗਲ ਫੜਿਆ ਹੋਊ ਮਾਤਾ ਦਾ, ਕੋਈ ਨਾ ਕੋਈ ਤਾਂ ਵਜ੍ਹਾ ਬਣੀ ਹੋਈ ਹੋਣੀ ਹੈ ਨਾ। ਕੀ ਗੱਲ ਹੋਈ ਸੀ ਜੀ? ਉਹਨਾਂ ਦੇ ਘਰੇ ਗਿਆ ਸੀ ਇਹ ਜਾਂ ਕਿਵੇਂ?
ਉਹਨਾਂ ਦੇ ਘਰੇ ਜਾ ਰਿਹਾ ਸੀ।
ਹਾਂਜੀ, ਘਰੇ ਗੱਲਾਂ ਕਰਦਾ ਕਰਦਾ ਹੀ ਗੱਲ ਘੁੱਟਦਾ।
ਹਾਂਜੀ
ਉਹਨਾਂ ਨਾਲ ਪਹਿਲਾਂ ਵੀ ਆਉਣੀ ਜਾਣੀ ਸੀਗੀ ਜਾਂ?
ਹਾਂਜੀ ਹਾਂਜੀ, ਆਉਣੇ ਜਾਣੇ।
ਹਾਂਜੀ, ਆਉਣੀ ਜਾਣੀ ਸੀਗੀ, ਬੋਲਦੇ ਸੀ, ਉਹ ਵੀ ਆਉਂਦੇ ਸੀ ਘਰ ਨੂੰ।
ਅੱਛਾ ਜੀ,
ਬਸ ਅੱਧਾ ਹੀ ਘੁੰਮਦਾ ਘਮਾਉਂਦਾ ਉਹਨਾਂ ਦੇ ਘਰੇ ਜਾ ਵੜਿਆ ਬਸ। ਉਹ ਪਏ ਸੀਗੇ, ਹਾਂਜੀ, ਆਉਂਦੇ ਸੀ, ਵਰਤਦੇ ਆ ਸਾਡੇ ਨਾਲ, ਸਰੀਕਾ ਹੀ ਆ ਸਾਡਾ ਹੀ ਸਾਡਾ।
ਅੱਗੇ ਵੀ ਆਉਂਦੇ ਜਾਂਦੇ ਸੀ। ਹਾਂ ਹਾਂ,
ਮੇਰਾ ਪਿਓ ਵੱਡਾ ਸੀ, ਉਹ ਉਹ ਚਾਚੀ ਸਾਡੀ ਛੋਟੀ ਹੈ। ਹਾਂਜੀ, ਚਾਚੀ ਹੈ ਸਾਡੀ, ਚਾਚੀ ਸਕੀ ਚਾਚੀ ਹੈ ਸਾਡੀ।
ਅੱਛਾ, ਤੁਹਾਡੇ ਚਾਚੇ ਦੀ ਯਾਨੀ ਕਿ ਉਹ ਤੁਹਾਡੀ ਸਕੀ ਚਾਚੀ ਆ।
ਉਹ ਪਈ ਸੀਗੀ, ਇਹ ਨਹੀਂ ਪਤਾ ਵੀ ਇਹਨੇ ਗਲ ਘੁੱਟਿਆ ਕਾ, ਕੋਈ ਤਾਂ ਕਹਿੰਦਾ ਵੀ ਪੈਰੀ ਪਿਆ ਇਹ, ਕੋਈ ਨਹੀਂ ਕਹਿੰਦਾ ਗਲ ਘੁੱਟਿਆ, ਤੇ ਉਹਨਾਂ ਨੇ ਗਲਤ ਸਮਝ ਲਿਆ ਇਹਨੂੰ। ਫਿਰ ਉਹ ਬੰਦੇ ਸੱਦ ਲਏ ਉਹਨਾਂ ਨੇ, ਕੁੜੀਆਂ ਕਾੜੀਆਂ ਸੱਦ ਲਈਆਂ, ਮੁੰਡੇ ਸੱਦ ਲਏ ਵਾਹਵਾ ਸਾਰੇ। ਫਿਰ ਇਹਨੂੰ ਅਸੀਂ ਘਰੇ ਬੰਨਤਾ, ਇਹਨਾਂ ਮੁੰਡਿਆਂ ਨੂੰ ਕਹਿਤਾ ਵੀ ਤੁਸੀਂ ਆਪਦੇ ਪਿਓ ਨੂੰ ਬੰਨ੍ਹ ਲਓ, ਨਹੀਂ ਅਸੀਂ ਵੱਢ ਦੇਣਾ।
ਹੂੰ
ਫਿਰ ਇਹਨਾਂ ਨੇ ਬੰਨ੍ਹ ਲਿਆ, ਉਹ ਘਰੇ ਆਏ ਫਿਰ ਇਹਨੂੰ ਕੁੱਟਣ ਨੂੰ। ਫਿਰ ਉਹ ਘਰੇ ਬੰਨੇ ਨੂੰ ਫਿਰ ਇਹਨਾਂ ਨੇ ਮੂੰਹ ਵੀ ਕਾਲਾ ਕੀਤਾ ਕੁੜੀਆਂ ਨੇ, ਤੇ ਨਾਲੇ ਇਹਨੂੰ ਚੱਪਲਾਂ ਨਾਲ ਮੂੰਹ ਤੇ ਇਹਨੂੰ ਕੁੱਟਿਆ ਚੱਪਲਾਂ ਨਾਲ।
ਹੂੰ
ਹਾਂਜੀ, ਪੁਲਿਸ ਵੀ ਬਾਬਾ ਜੀ ਸੱਦੀ, ਪੁਲਿਸ ਕਹਿੰਦੀ ਮੈਂਟਲ ਇਹ ਬੰਦਾ ਰੱਖ।
ਹਾਂ, ਪੁਲਿਸ ਵੀ ਪਹਿਲਾਂ ਪੁਲਿਸ 'ਚ ਇਹਨੂੰ ਰਿਪੋਰਟ ਦੇ ਕੇ ਆਏ ਉਹ ਵੀ ਸਾਡੇ ਨਾਲ ਬਲਾਤਕਾਰ ਕੀਤੀ ਹੈ। ਫਿਰ ਪੁਲਿਸ ਆਈ ਹੈ, ਪੁਲਿਸ ਨੇ ਫਿਰ ਆ ਕੇ ਹਾਲਤ ਇਹਦੀ ਦੇਖੀ, ਉਹ ਕਹਿੰਦੇ ਵੀ ਅਸੀਂ ਨਹੀਂ ਲਿਜਾਣਾ, ਵੀ ਇਹਦੀ ਘਰ ਵਾਲੀ ਹੈਗੀ ਆ, ਨੂੰਹ ਹੈਗੀ ਆ, ਪੋਤੀ ਹੈਗੀ ਆ, ਵੀ ਇਹਨੂੰ ਕਰਨ ਦਾ ਕੀ ਲੋੜ ਹੈ ਇਹ ਗੱਲ, ਵੀ ਜਦੋਂ ਇਹਦਾ ਆਪਦਾ ਪਰਿਵਾਰ ਹੈ ਘਰੇ। ਪੁਲਿਸ ਮੋੜ ਗਈ ਦੇਖ ਕੇ, ਕਹਿੰਦੇ ਉਹ ਇਲਾਜ ਕਰੋ ਇਹਦਾ। ਪੁਲਿਸ ਵੀ ਸੱਦੀ ਸੀਗੀ ਉਹਨਾਂ ਨੇ, ਘਰੇ ਆਈ ਸੀਗੀ।
ਦੇਖੋ ਭੈਣੇ, ਤੁਸੀਂ ਤਾਂ ਭੈਣਾਂ ਵੀ ਹੈ ਨਾ ਪਿੰਡ ਚੋਂ, ਭਤੀਜੇ ਵੀ ਆ ਬਾਈ, ਤੁਸੀਂ ਨਾਲ ਆਏ ਹੋ।
ਮੈਂ ਵਾਰਨਾੜੇ ਦੀ ਹਾਂ ਵੀਰੇ, ਮੈਂ ਵਾਰਨਾੜੇ ਰਹਿੰਦੀ ਹਾਂ ਮੈਂ।
ਤੁਸੀਂ ਇਹਨੂੰ ਜਾਣਦੇ ਹੋ, ਇਹ ਇਸ ਤਰ੍ਹਾਂ ਦਾ ਹੀ ਨੀਅਤ ਵਾਲਾ ਬੰਦਾ ਹੈਗਾ ਸੀ ਵੈਸੇ, ਹਨਾ?
ਹਾਂਜੀ, ਨਹੀਂ ਅਸੀਂ ਨਹੀਂ ਦੇਖਿਆ। ਪਹਿਲਾਂ ਇੰਨਾ ਸੀਗਾ ਸਾਹਿਬ ਜੀ, ਜਿਹੜਾ ਉਦੋਂ ਇਹਨੇ ਗਲਤ ਕੰਮ ਕੀਤਾ, ਨਾਲੇ ਅੱਗ ਲਾਈ ਆ, ਨਾਲੇ ਦੇ ਲੈ ਕਿੰਨਾ ਹੇਰਿਆ, ਉਦੋਂ ਇਹਨੇ ਇਹੋ ਜਿਹੀ ਹਾਲਤ ਕੀਤੀ।
ਹੂੰ
ਕੱਲਾ ਰਹਿੰਦਾ ਰਿਹਾ ਇਹ, ਕਦੀ ਇਹਨੇ ਰਾਤ ਵੀ ਤੁਰਿਆ ਫਿਰਨਾ, ਦੁੱਧ ਨਾਲ ਇਹਨਾਂ ਮੱਝਾਂ ਸੀਗੀਆਂ, ਇਹਨੇ ਕੋਠੇ ਧੋਣੇ, ਟੈਂਕੀਆਂ 'ਚ ਦੁੱਧ ਪਾ ਦੇਣਾ, ਇਹਨੇ ਸਾਰਾ ਘੁੰਮਦਾ ਫਿਰਨਾ, ਆਟਾ ਖਿਲਾਰ ਆਉਣਾ ਗਲੀਆਂ 'ਚ, ਲੋਕਾਂ ਦੇ ਦਰਾਂ ਮੂਹਰੇ ਖਿਲਾਰ ਆਉਣਾ ਆਟਾ।
ਹੂੰ
ਇਹਨੇ ਕੋਈ ਗਲਤ ਕੰਮ ਨਹੀਂ ਕੀਤਾ ਸੀਗਾ। ਸਾਨੂੰ ਇਹ ਵੀ ਹੁਣ ਲੱਗਦਾ ਵੀ ਇਹਨੇ ਗਲਤ ਕੰਮ ਨਹੀਂ ਕੀਤਾ, ਵੀ ਇਹਦੇ ਜਾਣ ਦੇ ਬਣਾਇਆ ਹੋਇਆ ਉਹਨਾਂ ਨੇ।
ਹੂੰ ਚਲੋ ਤਾਂ ਗੁੱਸੇ 'ਚ ਫਿਰ ਉਹਨਾਂ ਨੇ ਕਰਤੀ ਗੱਲ, ਪਰ ਸਾਡੀ ਇਹ ਬੇਨਤੀ ਵੀ ਇਸ ਸਮਾਜ ਦੇ ਵਿੱਚ ਸੰਗਤ ਨੂੰ ਵੀ, ਜਿਨ੍ਹਾਂ ਦੇ ਆਸ-ਪਾਸ ਜੇ ਕੋਈ ਇਸ ਤਰ੍ਹਾਂ ਦਾ ਪੇਸ਼ੈਂਟ ਹੁੰਦਾ, ਥੋੜਾ ਜਿਹਾ ਤੁਸੀਂ ਵੀ ਸਬਰ ਦੇ ਨਾਲ, ਹਨਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਕੋਈ ਮੈਂਟਲੀ ਸਮੱਸਿਆ ਦੇ ਵਿੱਚ ਦੀ ਗੁਜ਼ਰ ਰਹੇ ਹੁੰਦੇ ਆ ਨਾ ਪੇਸ਼ੈਂਟ, ਉਹਨਾਂ ਦੇ ਕਈ ਵਾਰੀ ਮਨ ਚਿੱਤ ਨਹੀਂ ਹੁੰਦੀ ਉਹ ਗੱਲ।
ਹਾਂਜੀ, ਗੁੱਸੇ 'ਚ ਕੀਤੀ। ਸਰੀਕਾ ਕੌਣ ਹੁੰਦਾ ਬੰਦਾ।
ਕਈ ਬੰਦੇ ਕੱਪੜੇ ਲਾਹ ਦਿੰਦੇ ਆਪਦੇ, ਨੰਗੇ ਹੋ ਜਾਂਦੇ ਆ, ਹਨਾ, ਕਈ ਬੰਦੇ ਮੰਨ ਲਓ ਗੰਦੇ ਗਾਲਾਂ ਕੱਢਣ ਲੱਗ ਜਾਂਦੇ ਆ, ਕਿਉਂਕਿ ਜੋ ਥਾਟ ਇਹਦੇ ਦਿਮਾਗ 'ਚ ਚੱਲ ਰਿਹਾ ਬਸ ਇਹਦੇ ਤਾਂ ਉਹਦਾ ਉਹਦੇ ਕਾਬੂ ਹੋਇਆ ਹੋਇਆ ਇਹ, ਉਹਦੇ ਅੰਡਰ ਕਾਬੂ ਆ ਇਹ।
ਇਹ ਜਾਣਬੁੱਝ ਕੇ ਕੁਝ ਨਹੀਂ ਕਰਦਾ। ਕਿਹਦਾ ਜੀ ਕਰਦਾ ਵੀ ਐਦਾਂ ਬੰਨ ਕੇ ਰਵੇ? ਚੰਗੇ ਭਲਾ ਕੋਈ ਨਹੀਂ ਚਾਹੁੰਦਾ ਐਦਾਂ ਵੀ ਜਾਣ ਕੇ ਥੋੜੀ ਕਰੂਗਾ ਇਹ। ਇਸ ਕਰਕੇ ਬੇਨਤੀ ਆ, ਪਹਿਲੀ ਗੱਲ ਤਾਂ ਜੇ ਕੋਈ ਦਿਮਾਗੀ ਸਮੱਸਿਆ ਚ ਇਦਾਂ ਦਾ ਪੇਸ਼ੈਂਟ ਹੈਗਾ ਤਾਂ ਆਸ-ਪਾਸ ਦੇ ਲੋਕ ਥੋੜੇ ਅਵੇਅਰ ਹੋਣ, ਮਾ ਪਰਿਵਾਰ ਨੂੰ ਵੀ ਕਹਿਣ ਵੀ ਭਾਈ ਇਹਦਾ ਇਲਾਜ ਕਰਾਓ, ਇਹਨੂੰ ਦਵਾਈ ਦਵਾਓ, ਇਹਨੂੰ ਐ ਬੰਨਣ ਦਾ ਕੋਈ ਫਾਇਦਾ ਨਹੀਂ। ਬੰਨਿਆ ਹੋਇਆ ਕਿੰਨਾ ਕੁ ਟਾਈਮ ਰੱਖੀ ਰੱਖਣਗੇ ਬੰਨ ਕੇ? ਕੈਂਪ ਲੱਗਦਾ ਇੱਥੇ, ਦਵਾਈਆਂ ਦਾ ਲੰਗਰ ਲੱਗਦਾ ਇੱਥੇ, ਤੁਸੀਂ ਉੱਥੇ ਲਿਆ ਸਕਦੇ ਹੋ ਹਰ ਚੌਦਾਂ ਦਿਨਾਂ ਬਾਅਦ। ਕਰੀਬ ਸੱਤ ਸਾਢੇ ਸੱਤ ਹਜ਼ਾਰ ਮਰੀਜ਼ ਆ ਜਿਹੜਾ ਹਰ ਮਹੀਨੇ ਇੱਥੋਂ ਦਵਾਈ ਲੈ ਕੇ ਜਾਂਦਾ। ਦਰਬਾਰਾ ਵੀ ਲੈ ਕੇ ਗਿਆ ਸੀ ਔਰ ਠੀਕ ਵੀ ਹੋ ਗਿਆ ਸੀ, ਪਰ ਅੱਜ ਹਾਲਾਤ ਦੇਖੋ ਕੀ ਬਣ ਗਏ, ਕਿਉਂਕਿ ਸਮਝ ਨਹੀਂ ਪਾਇਆ ਨਾ ਪਰਿਵਾਰ ਨਾ ਸਮਾਜ। ਕਰਿਓ ਅਰਦਾਸ ਇਸ ਵੀਰ ਵਾਸਤੇ, ਇਹਦੀ ਤੰਦਰੁਸਤੀ ਵਾਸਤੇ, ਤੇ ਸਾਡੇ ਸਮਾਜ ਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਸਮੱਤ ਬਖਸ਼ਣ ਵੀ ਉਹ ਵੀ ਲੋਕ ਅਵੇਅਰ ਹੋਣ, ਉਹ ਵੀ ਸਮਝਣ ਆਪਣੀ ਡਿਊਟੀ। ਕੁੱਟਣਾ, ਮੂੰਹ ਕਾਲਾ ਕਰਨਾ ਆ ਕੋਈ ਹੱਲ ਨਹੀਂ ਹੈਗਾ, ਇਹ ਕੋਈ ਕੋਈ ਸਿਆਣੀ ਗੱਲ ਨਹੀਂ ਹੈਗੀ ਬਾਹਲੀ। ਇਹ ਤਾਂ ਮੰਨ ਲਓ ਉਹੀ ਕਰੂਰਤਾ ਜਿਹੜਾ ਬੰਦੇ ਦਾ ਦਿਮਾਗ ਹੈ ਨਹੀਂ, ਜਿਹੜੀ ਚੀਜ਼ ਉਹ ਕਰ ਰਿਹਾ ਉਹੀ ਚੀਜ਼ ਉਹ ਕਰ ਰਹੇ ਨੇ ਜਿਨ੍ਹਾਂ ਨੂੰ ਦਿਮਾਗ ਬਖਸ਼ਿਆ ਮਹਾਰਾਜ ਨੇ। ਉਹ ਤਾਂ ਨਹੀਂ ਕਮਲੇ ਸੀ, ਇਹ ਕਮਲਾ ਸੀਗਾ, ਉਹਨਾਂ ਨੇ ਉਦੋਂ ਵੀ ਕਮਲੀ ਗੱਲ ਕੀਤੀ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਦਰਬਾਰੇ, ਤੂੰ ਮੇਰੇ ਨਾਲ ਵਾਅਦਾ ਕਰਕੇ ਗਿਆ ਸੀ ਯਾਰ, ਹੈ
ਭੁੱਲ ਗਈ ਆਪੇ ਭੁੱਲ ਗਈ।
ਮਾੜੀ ਗੱਲ ਆ ਬਾਈ। ਹੈ ਮੈਂ ਤੈਨੂੰ ਉਦੋਂ ਕਿਹਾ ਸੀ ਵੀ ਰਹਿ ਪਾ, ਤੂੰ ਨਾ ਜਾ, ਤੂੰ ਕਾਹਲੀ ਕਾਹਤੋਂ ਕਰੀ ਜਾਣ ਦੀ?
ਉਹ ਜਿੱਦਾਂ ਕਹੂੰਗਾ ਜਾਣਾ,
ਉਦੋਂ ਮੈਂ ਤੈਨੂੰ ਕਿਹਾ ਇੱਥੇ ਸਾਡੇ ਕੋਲ ਰਹਿ ਕੇ ਸੇਵਾ ਕਰਾ ਲਾ।
ਜਿੱਦਾਂ ਕਹੂੰਗਾ ਉਦਾਂ ਹੀ ਜਾਣਾ।
ਹੁਣ ਤਾਂ ਤੂੰ ਕਹਿਣਾ ਹੀ ਆ, ਪਰ ਗੱਲ ਤਾਂ ਹੈਗੀ ਆ ਜਦੋਂ ਤੂੰ ਮਹੀਨੇ ਨੂੰ ਠੀਕ ਹੋ ਗਿਆ ਤੂੰ ਫੇਰ ਕਹਿਣਾ ਮੈਂ ਜਾਣਾ
ਨਹੀਂ ਜਾਂਦਾ, ਨਹੀਂ ਜਾਂਦਾ, ਪੱਕਾ ਵਾਦਾ।
ਹੈ।
ਬਾਬਾ ਜੀ ਇੱਥੇ ਲਾ ਦੇਣਾ ਆਪਾਂ ਸੇਵਾ ਦੇ ਨੂੰ,
ਇੱਥੇ ਪੱਕਾ ਹੈ।
ਸੇਵਾ 'ਚ ਹੀ ਲਾ ਦੇਣਾ ਆਪਾਂ ਇੱਥੇ ਪੱਕਾ।
ਕਿੱਡੀ ਵੱਡੀ ਆਪਦੀ ਜ਼ਿੰਦਗੀ ਦੇ ਵਿੱਚ ਕਲੰਕ ਖੱਟਿਆ ਹੈ, ਛੋਟੀ ਗਲਤੀ ਨੇ ਕਿੱਡਾ ਕਲੰਕ ਲਵਾਤਾ।
ਉਹੀ ਬੰਦਾ ਜਿਹਨੂੰ ਬੰਨ ਬੰਨ ਕੇ ਲੈ ਕੇ ਆਏ ਆ। ਗੱਲ ਸਿਰਫ ਥੋੜੀ ਸਮਝਣ ਦੀ ਵੀ ਆ ਸਾਡੇ ਵਾਸਤੇ। ਕੱਲੀਆਂ ਦਵਾਈਆਂ ਵੀ ਕੰਮ ਨਹੀਂ ਕਰਦੇ ਨਿਰਾ ਪੁਰਾ। ਸਾਡੇ ਡਾਕਟਰ ਸਾਹਿਬ ਆਏ ਖੜੇ ਸੀ ਟੀਕਾ ਲਾਉਣ ਨੂੰ, ਹਨਾ, ਇੰਜੈਕਸ਼ਨ ਲਾਉਣ ਨੂੰ। ਮਤਲਬ ਇੰਜੈਕਸ਼ਨ ਉੱਥੇ ਲੋੜ ਪੈਂਦੀ ਜਿੱਥੇ ਬੰਦਾ ਅਗਰੈਸਿਵ ਆ, ਮਾਰਨ ਪੈਂਦਾ, ਕੰਟਰੋਲ ਤੋਂ ਬਾਹਰ ਆ। ਤੇ ਜੇ ਦੋ ਬੋਲ ਪਿਆਰ ਦੇ ਬੋਲ ਕੇ ਆਪਾਂ ਥੋੜਾ ਗਲ ਲਾ ਲਈਏ ਬੰਦੇ ਦੇ ਸਿਰ ਤੇ ਹੱਥ ਰੱਖ ਕੇ ਦੋ ਮਿੰਟ ਵਾਹਿਗੁਰੂ ਦਾ ਨਾਮ ਲੈ ਲਈਏ, ਤਾਂ ਮੰਨ ਲਓ ਇੱਥੇ ਮੈਡੀਕਲ ਸਾਇੰਸ ਵੀ ਫੇਲ ਹੋ ਜਾਂਦੀ ਹੈ ਇਸ ਲੈਵਲ ਤੇ ਜਾ ਕੇ। ਤੇ ਉਹੀ ਦਰਬਾਰਾ ਬਾਈ ਆ ਜਿਹੜਾ ਤੁਹਾਡੇ ਸਾਹਮਣੇ ਖੜਾ, ਆਪਦੇ ਕੱਪੜੇ ਵੀ ਆਪ ਪਾਈ ਜਾਂਦਾ। ਸਿਰਫ ਦੋ ਬੋਲ ਪਿਆਰ ਦੇ ਹੀ ਆ ਬਸ। ਥੋੜਾ ਜਿਹਾ ਭੈਣੋ ਭਰਾਵੋ ਧਿਆਨ ਦਿਆ ਕਰੋ ਇਹਨਾਂ ਚੀਜ਼ਾਂ ਤੇ। ਜੇ ਕਿਸੇ ਨੂੰ ਕੋਈ ਇਦਾਂ ਦੀ ਸਮੱਸਿਆ ਹੁੰਦੀ ਆ ਨਾ, ਥੋੜਾ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਮਤਲਬ ਜਿਹਨੇ ਕਦੇ ਕੁੱਤੇ ਦੇ ਵੀ ਨਹੀਂ ਸੋਟੀ ਮਾਰੀ, ਫਿਰ ਇਦਾਂ ਦੇ ਬੰਦੇ ਨੂੰ ਉਹ ਵੀ ਕੁੱਟਦਾ, ਕਿਉਂਕਿ ਇਦਾਂ ਦੇ ਬੰਦੇ ਨੂੰ ਕੁੱਟਣਾ ਤਾਂ ਕੰਧ ਨੂੰ ਕੁੱਟਣਾ ਇੱਕ ਬਰਾਬਰ ਆ। ਤੇ ਇਹੀ ਜਦੋਂ ਇਹ ਠੀਕ ਸੀ ਜਾਂ ਜਦੋਂ ਨਾਰਮਲ ਹੁੰਦਾ ਸੀ ਕਿਤੇ, ਉਦੋਂ ਕੋਈ ਹੱਥ ਲਾ ਕੇ ਦੇਖਦਾ, ਫਿਰ ਦੱਸਦਾ ਦਰਬਾਰਾ ਵੀ ਬੰਦਾ ਹੁੰਦਾ ਕੀ ਆ। ਹੁਣ ਤਾਂ ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ, ਗਲਤ ਸਹੀ ਵੀ ਨਹੀਂ ਪਤਾ ਕੀ ਆ। ਉਹ ਤਾਂ ਆਪਦਾ ਘਰ ਫੂਕ ਬੈਠਾ, ਦੋ ਵਾਰੀ ਘਰ ਪੱਟੀ ਬੈਠਾ, ਜਵਾਕਾਂ ਦਾ ਖਿਲਾ ਜ਼ਿੰਦਗੀ ਸਾਰਿਆਂ ਦੀ ਨਰਕ ਬਣਾਈ ਪਈ ਆ। ਬਸ ਇਹਨਾਂ ਚੀਜ਼ਾਂ ਤੇ ਸਾਨੂੰ ਥੋੜੀ ਗੌਰ ਕਰਨ ਦੀ ਲੋੜ ਆ। ਤੇ ਨਹੀਂ ਤਾਂ ਦਰਬਾਰੇ ਵਰਗੇ ਬਹੁਤ ਨੇ ਵਿਚਾਰੇ ਜਿਹੜੇ ਡਿਪਰੈਸ਼ਨ 'ਚ ਜਾਈ ਜਾਂਦੇ ਨੇ ਤੇ ਐਂ ਕੁੱਟ-ਕੁੱਟ ਮਾਰ ਦੋ ਉਹਨਾਂ ਨੂੰ। ਚਲ ਆ ਦਰਬਾਰੇ ਚੱਲੀਏ।